ਸ਼੍ਰੋਮਣੀ ਅਕਾਲੀ ਦਲ ਬਲਾਚੌਰ ਦੇ ਵਰਕਰਾਂ ਦੀ ਮੀਟਿੰਗ ਬਲਾਚੌਰ ਵਿਖੇ ਹੋਈ। ਪ੍ਰੇਮ ਸਿੰਘ ਚੰਦੂਮਾਜਰਾ ਨੇ ਕੀਤਾ ਸੰਬੋਧਨ। ਮੀਟਿੰਗ ਨੂੰ ਸੰਬੋਧਨ ਕਰਦਿਆਂ ਚੰਦੂਮਾਜਰਾ ਨੇ ਕਿਹਾ ਕਿ ਬਲਾਚੌਰ ਦੀ ਸ਼੍ਰੌਮਣੀ ਅਕਾਲੀ ਦਲ ਪਾਰਟੀ ਬਿਲਕੁਲ ਸਥਿਰ ਹੈ ਅਤੇ ਮਜ਼ਬੂਤ ਹੈ।
ਬਹੁਤ ਹੀ ਸਤਿਕਾਰਯੋਗ।
ਵੀ ਅਜੇ ਤੱਕ ਕੋਈ ਗੱਲਬਾਤ ਹੈ ਨਹੀਂ, ਪਰ ਇੱਕ ਗੱਲ ਜ਼ਰੂਰ ਆ ਵੀ ਜਦੋਂ ਵੀ ਕਿਤੇ ਗੱਲਬਾਤ ਹੋਈ ਤਾਂ ਇਹ ਗੱਲਾਂ ਨੂੰ ਧਿਆਨ 'ਚ ਰੱਖਿਆ ਜਾਊ ਭਾਵੇਂ।
ਅੱਛਾ। ਬਲਾਚੌਰ ਹਲਕੇ ਦੇ ਵਿੱਚ ਅ, ਅਕਾਲੀ ਦਲ ਦੋ ਫਾੜ ਦਿਖ ਰਹੀ ਹੈ।
ਜਿੰਨੇ ਵੀ ਲੀਡਰ।
ਪਿਛਲੇ ਦਿਨੀ ਇੱਕ ਖਬਰ ਵੀ ਲੱਗੀ ਸੀ ਬਲਾਚੌਰ ਹਲਕੇ ਦੇ ਵਿੱਚ।
ਕਿੱਥੇ? ਇਹ ਬਲਾਚੌਰ ਅੱਗੇ ਤਾਂ ਅਕਾਲੀ ਦਲ ਪੂਰਾ ਮਜ਼ਬੂਤ ਆ। ਅਹ ਮਾੜੇ ਮੋਟੇ ਜਿੱਥੇ ਭਾਂਡੇ ਹੁੰਦੇ ਖੜਕਦੇ ਰਹਿੰਦੇ ਆ।
ਦੋ ਪਾਸੇ ਦੀ ਖਬਰ ਲੱਗੀ ਸੀ ਕਿ ਝੁਰਕੇ ਬਣੇ ਨੇ।
ਇਹ ਤਾਂ ਇੱਕ ਇੱਕ ਤਾਂ ਇੱਕ ਐਵੇਂ ਸ਼ਰਾਰਤੀ ਕੋਈ ਬੰਦੇ ਉਧਰ ਤਾਂ ਗੱਲਾਂ ਚਲਾਉਂਦੇ ਰਹਿੰਦੇ, ਪਰ ਇੱਕ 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 ਜੁੱਟ ਇੱਕ ਜੁੱਟ ਇੱਕ ਮੁੱਠ।
ਜੇ ਪਾਰਟੀ ਵਰਕਰ ਨੇ ਬਿਆਨ ਦਿੱਤਾ ਤਾਂ ਹੀ ਲੱਗੀ ਖਬਰ।
ਕਈ ਵਾਰੀ ਅਹ ਮੌਕੇ ਤੇ ਗੱਲਾਂ ਅਹ ਜਜ਼ਬਾਤੀ ਹੋ ਗਈ, ਕਈ ਵਾਰੀ ਕੋਈ ਗੱਲਾਂ ਹੋ ਜਾਂਦੀਆਂ, ਪਰ ਓਵਰਆਲ ਜਿਹੜੀ ਆ ਅਕਾਲੀ ਦਲ ਇੱਥੇ ਬਿਲਕੁਲ ਹੀ ਮਜ਼ਬੂਤ ਆ ਔਰ ਸਾਰੀ ਲੀਡਰਸ਼ਿਪ।
ਸਾਰਾ ਵਿੱਚ
ਚੰਦੂਮਾਜਰਾ ਸਾਹਿਬ, ਤੁਸੀਂ ਵੀ ਸਰਕਾਰ ਚ ਦੋ ਹਜ਼ਾਰ ਪਹਿਲਾਂ ਐਮਪੀ ਰਹੇ ਹੈਗੇ ਆ, ਹੁਣ ਵੀ ਚਲੋ ਪਿੱਛੇ ਵੀ ਜਦੋਂ ਰਹੇ ਹੈਗੇ ਆ। ਸਰ, ਰੇਲ ਲਾਈਨ ਦਾ ਮੁੱਦਾ ਲੈ ਲਓ, ਇੰਡਸਟਰੀ ਦੀ ਗੱਲ ਕਰ ਲਓ, ਸਰ ਹਲਕਾ ਬਲਾਚੌਰ ਦੀ ਆਪਾਂ ਗੱਲ ਕਰ ਲਈਏ, ਬੜਾ ਪਿਛੜਾ ਜਿਹਾ ਰਹਿ ਗਿਆ। ਸਰ, ਤੁਸੀਂ ਕੀ ਤੁਹਾਨੂੰ ਕੀ ਲੱਗਦਾ ਹੈਗਾ ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਹ ਮੁੱਦੇ ਚੱਕੇ ਜਾਣਗੇ, ਕਿੱਦਾਂ ਹੋਣਗੇ?
ਦੇਖੋ, ਬਲਾਚੌਰ ਹਲਕੇ ਲਈ ਵਿਸ਼ੇਸ਼ ਕੋਈ ਸੁਵਿਧਾਵਾਂ ਜਾਂ ਇੱਥੇ ਵੱਡੀ ਇੰਡਸਟਰੀ ਲਿਆਉਣਾ ਵੀ ਸਾਡਾ ਸਭ ਤੋਂ ਪਹਿਲਾ ਟਾਰਗੇਟ।
ਜਿਹੜੀ ਅਨੰਦਪੁਰ ਵਾਲੀ ਸੜਕ ਬਣ ਰਹੀ ਹੈ ਜੀ, ਇੱਕ ਗੁਰਦੁਆਰਾ ਸਾਹਿਬ ਵੱਲ ਬਣਵਾਈ ਜਾ ਰਹੀ ਹੈ, ਕੀ ਇਹਦੇ ਵਿੱਚ ਅਕਾਲੀ ਦਲ ਨੇ ਉਹਨੂੰ ਐਲਾਨਿਆ ਸੀਗਾ, ਉਹਦੇ ਲਈ ਕੋਈ ਕੰਮ ਕੀਤਾ ਜਾਂਦਾ?
ਇਹ ਜਿਹੜੀ ਬ- ਅਹ ਬੰਗਾ ਅਨੰਦਪੁਰ ਸਾਹਿਬ ਨੈਣਾ ਦੇਵੀ ਨੈਸ਼ਨਲ ਹਾਈਵੇ ਡਿਕਲੇਅਰ ਕਰਾਈ, ਇਹ ਮੈਂ ਕਰਾਈ। ਇਹ ਰਿਕਾਰਡ ਦੀ ਗੱਲ ਆ। ਨੈਸ਼ਨਲ ਹਾਈਵੇ ਅੱਜ ਤੱਕ ਕਿਸੇ ਨੇ ਡਿਕਲੇਅਰ ਨਹੀਂ ਸੀ ਕਰਾਇਆ ਤੇ ਨੈਸ਼ਨਲ ਹਾਈਵੇ ਡਿਕਲੇਅਰ ਕਰਾਤੀ। ਉਹ ਤੋਂ ਬਾਅਦ ਸਟੇਟ ਗਵਰਨਮੈਂਟ ਨੇ ਡੀਪੀਆਰ ਮੰਗੀ। ਸਟੇਟ ਗਵਰਨਮੈਂਟ ਦੀ ਮਤਲਬ ਇੱਕ ਕਿਸਮ ਦੀ ਮੈਂ ਸਮਝਦਾ ਕਮਜ਼ੋਰੀ ਲਾ ਲਓ ਜਾਂ ਬਦਨੀਤੀ ਲਾ ਲਓ, ਉਹਦੇ ਕਰਕੇ ਇਹ ਡੀਪੀਆਰ ਜਿਹੜੀ ਬਣਨੀ ਸੀ ਉਹ ਸਹੀ ਟਾਈਮ ਤੇ ਪੂਰੀ ਮੁਕੰਮਲ ਬਣਾ ਕੇ ਭੇਜੀ ਨਹੀਂ ਗਈ, ਜਿਹਦੇ ਕਰਕੇ ਪ੍ਰੋਜੈਕਟ ਅਧੂਰਾ ਰਹਿ ਗਿਆ। ਐਮਪੀ ਦਾ ਕੰਮ ਹੁੰਦਾ ਕੇਂਦਰ ਤੋਂ ਮਨਜ਼ੂਰ ਕਰਾਉਣਾ ਤੇ ਲਾਗੂ ਕਰਾਉਣਾ ਅੱਗੇ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਹੁੰਦੀ। ਹੁਣ ਸਟੇਟ ਗਵਰਨਮੈਂਟ ਨੇ ਨਹੀਂ ਕਰੀ ਤਾਂ ਮੈਂ ਤਾਂ ਕੋਈ ਜ਼ਿੰਮੇਵਾਰ ਨਹੀਂ ਸੀ। ਤੇ ਹਾਂ, ਉਹ ਤੋਂ ਬਾਅਦ ਜਿਹੜਾ ਐਮਪੀਸ਼ਿਪ ਮੇਰੀ ਖਤਮ ਹੋ ਗਈ ਤੇ ਜਿਹੜੇ ਨਵੇਂ ਐਮਪੀ ਸਾਹਿਬ ਆਏ ਸੀ ਉਹਨਾਂ ਨੂੰ ਚਾਹੀਦਾ ਸੀ ਉਹ ਜਦੋਂ ਕਰਦੇ ਪੈਰਵਾਈ ਕਰਦੇ ਤੇ ਸਟੇਟ ਗਵਰਨਮੈਂਟ ਤੋਂ ਡੀਪੀਆਰ ਮੁਕੰਮਲ ਕਰਾ ਕੇ ਇਸ ਪ੍ਰੋਜੈਕਟ ਨੂੰ ਸਿਰੇ ਚੜਾ ਸਕਦੇ ਸੀ, ਪਰ ਉਹ ਪੈਰਵਾਈ ਨਾ ਹੋਣ ਕਰਕੇ ਉਹ ਪਿੱਛੇ ਰਹਿ ਗਿਆ ਅਧੂਰਾ। ਇਹ ਮੇਰੇ ਮਨ ਤੇ ਇਸ ਗੱਲ ਦਾ ਬੜਾ ਬੋਝ ਆ ਕਿ ਮੈਂ ਇੱਕ ਐਡਾ ਵੱਡਾ ਪ੍ਰੋਜੈਕਟ ਮਨਜ਼ੂਰ ਕਰਾ ਕੇ ਲਿਆਂਦਾ ਸੈਂਟਰ ਤੋਂ ਤੇ ਸਟੇਟ ਗਵਰਨਮੈਂਟ ਨੇ ਉਹਨੂੰ ਸਿਰੇ ਨਹੀਂ ਲੱਗਣ ਦਿੱਤਾ।